ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਜੀ ਪਿੰਡ ਛਾਜਲੀ ਤੋਂ, ਜੋ ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਉਰੇ। ਤੇ ਸਾਹਮਣੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜੋ ਕਿ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ ਕਾਫੀ ਸਮੇਂ ਤੋਂ, ਤੇ ਸੰਗਤਾਂ ਦੇ ਸਹਿਯੋਗ ਦੀ ਵੀ ਲੋੜ ਆ ਉਰੇ। ਜੋ ਵੀ ਸਾਨੂੰ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਦੇਖ ਰਹੀਆਂ ਨੇ, ਇਸ ਗੁਰੂ ਘਰ ਦੇ ਵਿੱਚ ਸੇਵਾ ਤਿਲ ਫੁੱਲ ਜ਼ਰੂਰ ਪਾਓ ਜੀ, ਕਿਉਂਕਿ ਦਰਬਾਰ ਸਾਹਿਬ ਤਿਆਰ ਹੋ ਰਿਹਾ ਗਾ ਛਾਜਲੀ, ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਛਾਜਲੀ। ਅਸੀਂ ਉਹਨਾਂ ਤੁਹਾਨੂੰ ਲਾਈਵ ਦਿਖਾ ਰਿਆਂਗੇ। ਤੇ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਜੋ ਕਿ ਬੜੀ ਸ਼ਰਧਾ ਭਾਵਨਾ ਨਾਲ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ। ਗੁਰੂ ਘਰ ਤੋਂ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਸੰਗਤਾਂ ਦੇ ਵਿੱਚ ਬੜਾ ਪਿਆਰ ਹੈ, ਪ੍ਰੇਮ ਭਾਵਨਾ ਹੈ। ਸਤਿਗੁਰੂ ਰਹਿੰਦੇ ਬੈਰਾਗ ਦੇ ਵਿੱਚ ਹੀ ਨੇ। ਬਚਪਨ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੋਦ ਦਾ ਆਨੰਦ ਲਿਆ। ਥੋੜਾ ਸਮਾਂ ਬੀਤਿਆ, ਫਿਰ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸੱਚਖੰਡ ਬਸੈ ਨਿਰੰਕਾਰ, ਜਿਹਨੂੰ ਆਪਾਂ ਸੱਚਖੰਡ ਦੁਨੀਆ ਤੇ ਜੇ ਮਿਸਾਲ ਦੇਣੀ ਆਪਾਂ ਕਿੱਲਿਆਂ ਨਾਲੋਂ ਤੋਂ ਬਾਹਰ ਸੱਚਖੰਡ ਜਾਵਾਂਗੇ। ਮਹਾਰਾਜ ਕਹਿੰਦੇ ਜਿਉਂਦੇ ਹੀ ਸੱਚਖੰਡ, ਜੀਵਤ ਦੇਖਿਆ ਜਿਨ ਹਰ ਹਰ ਧਿਆਇਆ।
ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੀ ਪਿੰਡ ਛਾਜਲੀ ਤੋਂ, ਜੋ ਕਿ ਉਰੇ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਵੀ ਚੱਲ ਰਹੀ ਆ।
ਸਤਿਗੁਰੂ ਰਹਿੰਦੇ
ਇੱਧਰ ਵੀ ਵੱਧ ਤੋਂ ਵੱਧ ਸਹਿਯੋਗ ਕਰੋ, ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਜੋ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਚੱਲ ਰਹੀ ਹੈਗੀ ਇੱਧਰ। ਤੇ ਇੱਧਰਲੀ ਸਾਈਡ ਤੁਹਾਨੂੰ ਦਿਖਾ ਰਹੇ ਪੁਰਾਣਾ ਤੇ ਇੱਧਰ ਨਵਾਂ ਦਰਬਾਰ ਸਾਹਿਬ ਆ, ਜੋ ਕਿ ਉਸਾਰੀ ਅਧੀਨ ਆ। ਦੇਖ ਸਕਦੇ ਹੋ ਜੀ ਤੁਸੀਂ, ਕੰਮ ਚੱਲ ਰਿਹਾ ਹੈਗਾ ਇੱਧਰ, ਕਿਉਂਕਿ ਕੁਝ ਸਮੇਂ ਦੇ ਵਿੱਚ ਜੋੜੀਆਂ ਦਾ ਕੰਮ ਚੱਲ ਰਿਹਾ ਜੀ।
ਕਿੰਨਾ ਕੰਮ ਰਹਿ ਗਿਆ ਜੀ? ਕਿੰਨਾ ਕੁ ਕੰਮ ਰਹਿ ਗਿਆ?
ਕੰਮ ਪਰਸੋਂ ਫਾਈਨਲ ਹੈ ਜੀ।
ਅੱਛਾ।
ਪਰਸੋਂ ਫਾਈਨਲ ਹੋ ਜਾਊਗਾ।
ਠੀਕ ਆ।
ਹਾਂਜੀ।
ਚਲੋ ਚੱਲ ਰਿਹਾ ਬਈ, ਥੋੜੀ ਕੰਮ ਰਹਿ ਗਿਆ ਤੁਹਾਡਾ?
ਬਸ ਆਹੀ ਜੁੜੀ ਹੈ ਜੀ, ਕਾਲਾ ਆ ਮੇਰੀ ਜੁੜੀ ਆ, ਬਾਕੀ ਸਾਰੀਆਂ ਲੱਗ ਗਈਆਂ।
ਠੀਕ ਹੈ ਜੀ, ਠੀਕ ਹੈ ਜੀ, ਚੜ੍ਹਦੀ ਕਲਾ।
ਸਾਰਾ ਕੰਮ ਫਾਈਨਲ ਕਰਾਤਾ ਪ੍ਰਧਾਨ ਨੇ ਪ੍ਰਧਾਨ ਨੇ ਬਹੁਤ ਮਿਹਰਬਾਨੀ ਕਰੀ ਹੈ।
ਠੀਕ। ਅੱਛਾ ਜੀ।
ਬਹੁਤ ਪ੍ਰਧਾਨ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਤੁਸੀਂ ਦੇਖ ਰਹੇ ਤਸਵੀਰਾਂ ਗੁਰਦੁਆਰਾ ਸੰਗਤਸਰ ਸਾਹਿਬ ਪਿੰਡ ਛਾਜਲੀ ਤੋਂ ਦਿਖਾ ਰਹੇ ਤੁਹਾਨੂੰ ਲਾਈਵ।